ਬਠਿੰਡਾ ਦੇ ਵਿੱਚ ਉਸ ਵੇਲੇ ਇੱਕ ਸ਼ਰਮਨਾਕ ਮਾਮਲਾ ਸਾਹਮਣੇ ਆਇਆ, ਜਦੋਂ ਰਾਮਲੀਲਾ ਸਟੇਜ ਦੇ ਉੱਤੇ ਸ਼ਰਾਰਤੀ ਅਨਸਰ ਦੇ ਦੁਆਰਾ ਇੱਕ ਅਜਿਹੀ ਅਸ਼ਲੀਲ ਹਰਕਤ ਕੀਤੀ ਜਿਸ ਦਾ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ। ਬਠਿੰਡਾ ਦੇ ਗੋਲ ਡਿੱਗੀ ਦੇ ਕੋਲ ਬਣੇ ਪ੍ਰਾਈਵੇਟ ਸਕੂਲ ਦੇ ਵਿੱਚ ਇਹ ਰਾਮਲੀਲਾ ਚੱਲ ਰਹੀ ਸੀ, ਜਿੱਥੇ ਕਿ ਸਟੇਜ ਦੇ ਉੱਤੇ ਇੱਕ ਨੌਜਵਾਨ ਨੇ ਅਜਿਹੀ ਹਰਕਤ ਕੀਤੀ। ਇਸ ਮਾਮਲੇ ਦੇ ਵਿੱਚ ਐਸਪੀਸੀਟੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਰਾਮਲੀਲਾ ਪ੍ਰਬੰਧਕਾਂ ਦੇ ਵੱਲੋਂ ਇੱਕ ਸ਼ਿਕਾਇਤ ਦਿੱਤੀ ਗਈ ਹੈ ਤੇ ਇਸ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਲੜਕਾ ਜਿਹੜਾ ਹੈਗਾ ਇੱਕ ਹੋਰ ਵਿਅਕਤੀ ਦੇ ਨਾਲ ਅਸ਼ਲੀਲ ਹਰਕਤ ਕਰਦਾ ਦਿਖਾਈ ਦੇ ਰਿਹਾ ਹੈ। ਇਸ ਦੇ ਸਬੰਧ ਦੇ ਵਿੱਚ ਜੋ ਸਾਡੀ ਪੜਤਾਲ ਤੋਂ ਸਾਹਮਣੇ ਆਇਆ ਕਿ ਥਾਣਾ ਕੋਤਵਾਲੀ ਏਰੀਏ ਦੇ ਵਿੱਚ ਰਾਮਲੀਲਾ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਸੀਗਾ। ਇਹ ਜਿਹੜੀ ਵੀਡੀਓ ਹੈਗੀ ਹੈ, ਉਸ ਪ੍ਰੋਗਰਾਮ ਦੇ ਵਿੱਚ ਇਹ ਦੋ ਜਿਹੜੇ ਵਿਅਕਤੀ ਨੇ ਉਹਨਾਂ ਵੱਲੋਂ ਸ਼ੂਟ ਕੀਤੀ ਗਈ ਹੈ, ਬਣਾਈ ਗਈ ਹੈ। ਇਸ ਸਬੰਧ ਦੇ ਵਿੱਚ ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ number 184 under section 299 BNS and 61 subsection 2 BNS ਦਰਜ ਰਜਿਸਟਰ ਕੀਤਾ ਹੈ। ਤੇ ਇਸ ਦੇ ਵਿੱਚ ਅਸੀਂ ਇੱਕ ਵਿਅਕਤੀ ਦੀ ਪਛਾਣ ਕਰ ਲਈ ਜੋ ਕਿ ਸੁਖਚੈਨ ਸਿੰਘ ਬਠਿੰਡਾ ਦਾ ਰਹਿਣ ਵਾਲਾ ਹੈ ਤੇ ਦੂਸਰੇ ਦੋਸ਼ੀ ਦੀ ਜਿਹੜੀ ਹੈਗੀ ਪਛਾਣ ਕੀਤੀ ਜਾ ਰਹੀ ਹੈ। ਸੁਖਚੈਨ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਵੱਖ ਵੱਖ ਟੀਮਾਂ ਲੱਗੀਆਂ ਹੋਈਆਂ ਨੇ, ਜਲਦੀ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਇਸ ਦੇ ਵਿੱਚ ਸਾਡੀ ਹੋਰ ਵੀ ਅਸੀਂ ਤਫਤੀਸ਼ ਕੀਤੀ ਜਾਊਗੀ ਕਿ ਇਸ ਦੇ ਇਲਾਵਾ, ਦੋਨਾਂ ਤੋਂ ਇਲਾਵਾ ਵੀ ਕੋਈ ਹੋਰ ਵਿਅਕਤੀ ਇਹਨਾਂ ਨਾਲ ਸ਼ਾਮਲ ਸੀ ਜਾਂ ਨਹੀਂ ਸੀ ਤੇ ਬਾਕੀ ਵੀ ਜਿਹੜੀ ਹੈਗੀ ਹੈ ਸਾਡੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਇਹ ਸਰ, ਜਿਹੜੀ ਅਸ਼ਲੀਲ ਹਰਕਤ ਕੀਤੀ ਜਾ ਰਹੀ ਹੈਗੀ, ਇਹ ਰਾਮਲੀਲਾ ਕਿੱਥੇ ਚੱਲ ਰਹੀ ਹੈ ਜੀ?
ਇਹ ਥਾਣਾ ਕੋਤਵਾਲੀ ਦੇ ਵਿੱਚ ਗੋਲ ਡਿੱਗੀ ਦੇ ਜਿਹੜੇ ਨਾਲ ਇੱਕ ਸਕੂਲ ਹੈਗਾ, ਉਸ ਦੇ ਵਿੱਚ ਮਨਾਇਆ ਜਾ ਰਿਹਾ ਸੀ ਪ੍ਰੋਗਰਾਮ। ਇਹ ਜਿਹੜੀ ਹੈਗੀ ਵੀਡੀਓ ਉੱਥੋਂ ਦੀ ਬਣਾਈ ਗਈ ਹੈ।
ਇਹ ਤੁਸੀਂ ਵੀਡੀਓ ਵਾਇਰਲ ਦੇ ਆਧਾਰ ਤੇ ਤੁਸੀਂ ਮਾਮਲਾ ਦਰਜ ਕੀਤਾ ਹੈ ਕਿ ਰਾਮਲੀਲਾ ਦੇ ਪ੍ਰਬੰਧਕ ਨੇ ਤੁਹਾਨੂੰ ਸ਼ਿਕਾਇਤ ਦਰਜ ਕੀਤੀ ਹੋਈ ਹੈ?
ਦੇਖੋ, ਰਾਮਲੀਲਾ ਦੇ ਜਿਹੜੇ ਪ੍ਰਬੰਧਕ ਸੀਗੇ ਉਹਨਾਂ ਨੇ ਸਾਨੂੰ ਅਪਰੋਚ ਕੀਤੀ ਸੀਗੀ ਤੇ ਉਹਨਾਂ ਨੇ ਵੀ ਸਾਨੂੰ ਵੀਡੀਓ ਸ਼ੇਅਰ ਕੀਤੀ ਸੀਗੀ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੋ ਰਹੀ ਸੀਗੀ। ਸੋ ਸਾਰੇ ਤੱਥਾਂ ਨੂੰ ਵਾਚਦੇ ਹੋਏ ਅਸੀਂ ਜਿਹੜੀ ਹੈਗੀ ਹੈ ਇਹਦੇ 'ਚ ਮੁਕੱਦਮਾ ਦਰਜ ਕਰਕੇ ਫਰਦਰ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ।
ਸਰ, ਜਿਸ ਤਰ੍ਹਾਂ ਹੋਰ ਵੀ ਹੁਣ ਰਾਮਲੀਲਾ ਸ਼ੁਰੂ ਹੋ ਜਾਣਗੀਆਂ, ਉਸ ਨੂੰ ਦੇਖਦੇ ਹੋਏ ਇਸ ਤਰ੍ਹਾਂ ਦੀ ਫਿਰ ਦੁਬਾਰਾ ਤੋਂ ਕੋਈ ਹਰਕਤ ਨਾ ਹੋਵੇ ਤੇ ਤੁਸੀਂ ਪੁਲਿਸ ਦੀ ਸੁਰੱਖਿਆ ਹੋਰ ਵਧਾਓਗੇ ਜੀ?
ਡੈਫੀਨੇਟਲੀ ਸਾਡੇ ਵੱਲੋਂ ਪੁਲਿਸ ਦੇ ਸਿਕਿਉਰਿਟੀ ਇੰਤਜ਼ਾਮ ਕੀਤੇ ਗਏ ਨੇ ਤੇ ਨਾਲ ਹੀ ਅਸੀਂ ਸਾਰੇ ਆਰਗੇਨਾਈਜ਼ਰਸ ਨੂੰ ਵੀ ਬੇਨਤੀ ਕਰਦੇ ਹਾਂ ਕਿ ਕੋਈ ਵੀ ਜਿਹੜਾ ਪ੍ਰੋਗਰਾਮ ਹੈਗਾ ਉਹਦੇ ਵਿੱਚ ਜਿਹੜੀ ਧਾਰਮਿਕ ਮਰਿਆਦਾ ਹੈਗੀ ਹੈ ਉਸ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਕਿਸੇ ਵੀ ਤਰ੍ਹਾਂ ਦੀ ਘਟਨਾ ਹੁੰਦੀ ਹੈ ਜਾਂ ਕੋਈ ਬੰਦਾ ਕਿਸੇ ਤਰ੍ਹਾਂ ਦੀ ਗਲਤ ਹਰਕਤ ਕਰਦਾ ਤਾਂ ਉਹਦੇ ਸੰਬੰਧੀ ਤੁਰੰਤ ਸਾਨੂੰ ਜਿਹੜਾ ਸਾਡੇ ਧਿਆਨ ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਇਸ ਮਾਮਲੇ ਦੇ ਵਿੱਚ ਦੂਜੇ ਪਾਸੇ ਰਾਮਲੀਲਾ ਦੇ ਪ੍ਰਧਾਨ ਨੇ ਦੱਸਿਆ ਕਿ ਸਾਡੀ ਰਾਮਲੀਲਾ ਨੂੰ ਬਦਨਾਮ ਕਰਨ ਦੇ ਵਾਸਤੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਅਜਿਹਾ ਕੁਝ ਕੀਤਾ ਜਾ ਰਿਹਾ ਹੈ।
ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ, ਇਹ ਸਾਰੀ ਵੀਡੀਓ ਵੱਧ ਤੋਂ ਵੱਧ ਅੱਧਾ ਮਿੰਟ ਦੀ ਕਲੱਬ ਦੀ ਵੀਡੀਓ, ਬਾਕੀ ਸਾਰੀ ਰੋਡ ਤੇ ਬਾਹਰ ਦੀ ਹੈ। ਬਾਹਰ ਝਗੜਾ ਹੋਇਆ, ਇੱਥੇ ਕੋਈ ਝਗੜਾ ਨਹੀਂ ਹੋਇਆ। ਅੱਜ ਚੌਥੀ ਨਾਈਟ ਹੈ, ਜਦੋਂ ਮਰਜ਼ੀ ਦੇਖ ਲਓ, ਕੋਈ ਦਿੱਕਤ ਨਹੀਂ ਆਈ। ਤੇ ਜਿਹੜਾ ਕੋਈ ਪ੍ਰੋਬਲਮ, ਅਸੀਂ ਆਪਦਾ ਪੱਖ ਰੱਖਿਆ ਹੈ ਐਸਪੀ ਸਿਟੀ ਸਾਹਿਬ ਕੋਲ, ਠੀਕ ਹੈ, ਨਰਿੰਦਰ ਸਿੰਘ ਜੀ ਕੋਲ। ਉਹਨਾਂ ਨੇ ਐਕਸ਼ਨ ਲੈਣਾ ਹੈ। ਅਸੀਂ ਦੱਸਤਾ ਵੀ ਅਸੀਂ ਨਿਰਦੋਸ਼ ਹੈ, ਸਾਡੀ ਕਲੱਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਔਰ ਸਾਡਾ ਫਾਲਟ ਕੋਈ ਨਹੀਂ। ਸਿਰਫ ਕੁਝ ਦੂਜੇ ਕਲੱਬਾਂ ਜਾਂ ਕੋਈ ਜਿਹੜੇ ਸੰਸਥਾ ਚੱਲਦੀ ਹੈ, ਇਹਨਾਂ ਨੂੰ ਸਾਡੀ ਕਲੱਬ ਤੋਂ ਕੀ ਦਿੱਕਤ ਹੈ, ਮੇਰੀ ਸਮਝ ਤੋਂ ਬਾਹਰ ਹੈ। ਇਹਨਾਂ ਨੂੰ ਕਿੱਥੇ ਸਾਡੇ ਨਾਲ ਖੜਨਾ ਚਾਹੀਦਾ ਹੈ, ਆ ਕੇ ਸਾਡਾ ਸਾਥ ਦੇਣਾ ਚਾਹੀਦਾ ਇਹਨਾਂ ਨੂੰ। ਬਈ ਪ੍ਰਧਾਨ ਜੀ, ਦੱਸੋ ਕੀ ਲੋੜ ਹੈ ਸਾਡੀ, ਕਿੱਥੇ ਸਾਡੇ ਉਲਟ ਖੜੇ ਹੁੰਦੇ ਆ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹੈ, ਜਿਹੜੇ ਸੰਸਥਾ ਵਾਲੇ ਹੈਗੇ ਹੈ, ਅਸੀਂ ਕੋਈ ਅਸ਼ਲੀਲ ਕੰਮ ਕਰ ਰਹੇ ਹਾਂ? ਅਸੀਂ ਕੋਈ ਗਲਤ ਸੀਨ ਦਿਖਾ ਰਹੇ ਹਾਂ? ਤਾਂ ਮੇਰੇ ਕੋਲ ਤਿੰਨ ਦਿਨਾਂ ਦੀ ਵੀਡੀਓ ਪਈ ਹੈ, ਜਿਹੜਾ ਮਰਜ਼ੀ ਆਵੇ, ਆ ਕੇ ਮੇਰੇ ਤੋਂ ਵੀਡੀਓ ਮੰਗੇ। ਅਗਰ ਇੱਕ ਵੀ ਸੀਨ ਸਾਡਾ ਗਲਤ ਹੋਵੇ, ਜੋ ਮਰਜ਼ੀ ਸਜ਼ਾ ਦੇ ਸਕਦੇ।
ਪ੍ਰਧਾਨ ਜੀ, ਸੀਨ ਦੀ ਗੱਲ ਨਹੀਂ ਹੈ ਜੀ, ਪੁਲਿਸ ਦੇ ਤਰਫੋਂ, ਕੋਤਵਾਲੀ ਪੁਲਿਸ ਦੇ ਤਰਫੋਂ ਮਾਮਲਾ ਵੀ ਦਰਜ ਕਰ ਲਿੱਤਾ ਗਿਆ ਹੈ। ਜਿਹੜੀ ਤੁਹਾਡੀ ਰਾਮਲੀਲਾ ਚੱਲ ਰਹੀ ਸੀ, ਉਸ ਦੌਰਾਨ ਸਟੇਜ ਦੇ ਉੱਤੇ ਚੜ੍ਹ ਕੇ ਦੋ ਬੰਦੇ ਜਿਹੜੇ ਹੈਗੇ ਆ ਅਸ਼ਲੀਲ ਹਰਕਤ ਕਰ ਰਹੇ ਸੀ, ਉਹਦੇ ਸੰਬੰਧ ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ। ਪੁਲਿਸ ਨੇ ਹੁਣ ਕੋਤਵਾਲੀ ਥਾਣਾ ਪੁਲਿਸ ਨੇ ਧਾਰਮਿਕ ਭਾਵਨਾ ਭੜਕਾਉਣ ਦਾ ਮਾਮਲਾ ਦਰਜ ਕੀਤਾ ਹੈ। ਬਾਈ ਨੇਮ ਲੜਕਾ ਦੀ ਪਛਾਣ ਵੀ ਹੋ ਚੁੱਕੀ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਰ ਜੀ, ਪਹਿਲੀ ਗੱਲ ਤਾਂ ਉਹ ਸਾਡੀ ਸਟੇਜ ਨਹੀਂ ਗੀ, ਸਟੇਜ ਬਹੁਤ ਦੂਰ ਹੈ। ਇੱਕ ਰੈਂਪ ਬਣਿਆ ਹੋਇਆ ਕਲਾਕਾਰਾਂ ਵਾਸਤੇ, ਕਲਾਕਾਰ ਉਹ ਰੈਂਪ ਤੋਂ ਜਾਂਦੇ ਆ। ਰੈਂਪ ਦਾ ਵੀ ਪੂਰਾ ਪਾਸਾ ਨਹੀਂ, ਇੱਕ ਸਟੈਪ ਕੱਲਾ, ਪੌੜੀ ਦਾ ਇੱਕ ਸਟੈਪ, ਉੱਥੇ ਖੜ ਕੇ ਵੱਧ ਤੋਂ ਵੱਧ 15-20 ਸਕਿੰਟ ਦੀ, ਉਹ ਸਿਰਫ ਮੱਤ ਕੇ ਆਏ ਸੀਗੇ ਵੀ ਆਪਾਂ ਯੂਨਾਈਟਿਡ ਕਲੱਬ ਨੂੰ ਬਦਨਾਮ ਕਰਨਾ ਹੈ। ਕੁਛ ਨਹੀਂ, ਜਦੋਂ ਭਗਵਾਨ ਦਾ ਸਾਥ ਹੈ ਤੇ ਕੋਈ ਕੁਛ ਨਹੀਂ ਕਰ ਸਕਦਾ। ਭਗਵਾਨ ਸਾਡੇ ਨਾਲ ਹੈ, ਸਾਨੂੰ ਕੋਈ ਕਿਸੇ ਦੀ ਚਿੰਤਾ ਨਹੀਂ। ਪ੍ਰਸ਼ਾਸਨ ਨੂੰ ਆਪਦਾ ਅਸੀਂ ਪੱਖ ਰੱਖਿਆ ਹੈ, ਉਹਨਾਂ ਨੇ ਕੀ ਐਕਸ਼ਨ ਕਰਨਾ, ਕੀ ਨਹੀਂ ਕਰਨਾ, ਉਹਨਾਂ ਨੂੰ ਪਤਾ ਹੈ। ਸਾਡੀ ਸਾਰੀ ਕਲੱਬ ਦੇ ਕਲਾਕਾਰ ਜਿੰਨੇ ਕਿ ਅਸੀਂ 25-30 ਬੰਦੇ ਸੀ, ਅੱਜ ਗਏ ਸੀ। ਜੇ ਲੋੜ ਪਈ 50 ਵੀ ਆਵਾਂਗੇ, 100 ਵੀ ਆਵਾਂਗੇ, 200 ਵੀ ਇਕੱਠੇ ਕਰਾਂਗੇ। ਸਨਾਤਨ ਧਰਮ ਨੂੰ ਸੇਕ ਨਹੀਂ ਆਉਣ ਦੇਵਾਂਗੇ। ਸਨਾਤਨ ਧਰਮ ਹਿੰਦੂਆਂ ਦਾ ਧਰਮ ਹੈ, ਹਿੰਦੂ ਨੂੰ ਧਰਮ ਨੂੰ ਅਸੀਂ ਆਂਚ ਨਹੀਂ ਆਉਣ ਦੇਵਾਂਗੇ। ਸਾਨੂੰ ਕੁਝ ਵੀ ਕਰਨਾ ਪਵੇ, ਅਸੀਂ ਕਰਨ ਵਾਸਤੇ ਤਿਆਰ ਹੈ।
ਜਿਸ ਤਰ੍ਹਾਂ ਪ੍ਰਧਾਨ ਜੀ, ਜਿਸ ਤਰ੍ਹਾਂ ਜਿਹੜੇ ਸ਼ਰਾਰਤੀ ਅਨਸਰਾਂ ਨੇ ਤੁਹਾਡੇ ਇੱਥੇ ਆ ਕੇ ਹਰਕਤ ਕੀਤੀ ਹੈ, ਅਸ਼ਲੀਲ ਹਰਕਤ ਕੀਤੀ ਹੈ, ਅੱਗੇ ਤੋਂ ਇਸ ਤਰ੍ਹਾਂ ਦੇ ਨਾ ਹੋਵੇ, ਉਸ ਮਾਮਲੇ ਵਿੱਚ ਕੀ ਪੁਲਿਸ ਤੁਹਾਡੇ ਨਾਲ ਹੈਗੀ ਹੈ?
ਸਰ ਜੀ, ਪੁਲਿਸ ਜੇ ਨਾਲ ਨਾ ਹੁੰਦੀ ਤਾਂ ਸਾਡੀ ਅੱਜ ਗੱਲ ਕਿਹਨੇ ਸੁਣਨੀ ਸੀਗੀ?
ਖੈਰ ਦੇਖਿਆ ਜਾ ਰਿਹਾ ਤਾਂ ਕਈ ਲੋਕ ਅਜਿਹੇ ਨੇ ਜਿਹੜੇ ਕਿ ਰਾਮਲੀਲਾ ਨੂੰ ਮਜ਼ਾਕ ਹੀ ਬਣਾ ਦਿੰਦੇ ਨੇ, ਤਾਂ ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।